ਅੱਜ ਲੋਕ ਸਭਾ ਹਲਕਾ ਜਲੰਧਰ ਦਾ ਆਮ ਆਦਮੀ ਪਾਰਟੀ ਦਾ ਦਫ਼ਤਰ ਖੋਲ੍ਹਿਆ ਗਿਆ ਗੁਰੂ ਰਵਿਦਾਸ ਚੌਂਕ ਸਾਹਮਣੇ ਘਈ ਹਸਪੀਟਲ। ਇਹਦਾ ਉਦਘਾਟਨ ਮਾਨਯੋਗ ਸਰਦਾਰ ਬਲਕਾਰ ਸਿੰਘ ਜੀ, ਕੈਬਨਿਟ ਮੰਤਰੀ ਸਾਹਿਬ ਨੇ ਕੀਤਾ। ਮਹਾਰਾਜ ਦਾ ਓਟ ਆਸਰਾ ਲੈਣ ਉਪਰੰਤ ਅਰਦਾਸ ਕਰਾ ਕੇ ਇਹ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸਾਰੇ ਹਲਕਾ ਇੰਚਾਰਜ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ ਤੇ ਹੋਰ ਜਿਹੜੇ ਜ਼ਿੰਮੇਵਾਰ ਪਾਰਟੀ ਦੇ ਲੀਡਰ ਆ, ਉਹ ਸਾਰੇ ਸ਼ਾਮਲ ਹੋਏ ਆ। ਇਸ ਦਫ਼ਤਰ ਚੋਂ ਸਾਰੇ ਲੋਕ ਸਭਾ ਦਾ ਕੈਂਪੇਨ ਦਾ ਕੰਮ ਚੱਲੇਗਾ। ਮੀਟਿੰਗਸ ਫਿਕਸ ਕਰਨੀਆਂ, ਮੀਡੀਆ ਨਾਲ ਰੂਬਰੂ ਹੋਣਾ, ਇਸ ਦਫ਼ਤਰ ਚੋਂ ਅਸੀਂ ਹਰਭਜਨ ਸਿੰਘ ਜੀ ਨੂੰ ਤੇ ਗੁਰਚਰਨ ਸਿੰਘ ਚੰਨੀ ਜੀ ਨੂੰ ਇਸ ਦਫ਼ਤਰ ਵਿੱਚ ਬੈਠਣਗੇ ਤੇ ਉਹ ਸਾਰਾ ਇੱਥੋਂ ਤੁਹਾਡੇ ਨਾਲ ਵੀ ਤੇ ਪਾਰਟੀ ਲੀਡਰਸ਼ਿਪ ਨਾਲ ਵੀ ਡੀਲ ਕਰਨਗੇ। ਬਹੁਤ ਬਹੁਤ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਹੁਣ 2 ਮਿੰਟ ਲਈ ਮੰਤਰੀ।
ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਜਿੰਨੇ ਪ੍ਰਿੰਟ ਮੀਡੀਆ ਤੋਂ ਚਾਹੇ ਇਲੈਕਟ੍ਰੋਨਿਕ ਮੀਡੀਆ ਤੋਂ ਸਾਡੇ ਸਾਥੀ ਪੱਤਰਕਾਰ ਵੀਰ ਆਏ ਆ, ਉਹਨਾਂ ਦਾ ਬਹੁਤ ਧੰਨਵਾਦ, welcome, ਕਿਉਂਕਿ ਇੱਕ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਹੈ, ਉਹੀ ਅੱਜ ਜਨਤਾ ਦੇ ਵਿੱਚ ਜਿਹੜਾ ਸਹੀ ਤੇ ਗਲਤ ਦੀ ਪਹਿਚਾਣ ਕਰਵਾ ਸਕਦਾ, ਕੋਈ ਬਹੁਤ ਮੇਜਰ ਰੋਲ ਹੁੰਦਾ ਹੈ ਸਮਾਜ ਦੇ ਵਿੱਚ। ਸੋ ਇਸ ਕਰਕੇ ਤੁਹਾਡਾ ਬਹੁਤ ਧੰਨਵਾਦ, welcome. ਔਰ ਅੱਜ ਜਿਵੇਂ ਸਾਡੇ ਉਮੀਦਵਾਰ ਸ੍ਰੀ ਪਵਨ ਟੀਨੂ ਜੀ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਬਰੀਫ ਕੀਤਾ ਹੈ, ਅੱਜ ਅਸੀਂ ਜਿਹੜਾ ਗੁਰੂ ਮਹਾਰਾਜ ਦਾ ਓਟ ਆਸਰਾ ਲਾ ਕੇ ਅੱਜ ਅਸੀਂ ਦਫ਼ਤਰ ਸ਼ੁਰੂਆਤ ਕੀਤਾ ਹੈ। ਅਸੀਂ ਆਪਣੇ ਇੰਚਾਰਜ ਵਗੈਰਾ ਲਾਏ ਇੱਥੇ ਸਾਹਿਬ ਭਾਈ ਸਿੰਘ ਤੇ ਗੁਰਚਰਨ ਸਿੰਘ ਚੰਨੀ ਜੀ ਔਰ ਨਾਲ ਦੇ ਨਾਲ ਸਾਥੀ ਸਾਰੀਆਂ ਟੀਮਾਂ ਹੋਣਗੀਆਂ ਔਰ ਪੂਰਾ ਜਿਹੜਾ ਜ਼ਿਲ੍ਹੇ ਦਾ ਕੰਮ ਇੱਥੋਂ ਦੇਖਿਆ ਜਾਵੇਗਾ। ਔਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕੀਤੀ, ਗੁਰੂ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖੇਗਾ ਔਰ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ।
ਸ਼ਰਮਾ ਜੀ ਨੂੰ ਵੀ ਨਾਲ ਲਾ ਦਿਓ, ਸ਼ਰਮਾ ਜੀ
ਇੱਕ ਸਾਡੇ ਸ਼ਰਮਾ ਜੀ, ਅਸੀਂ ਉਹਨੂੰ ਵੀ ਨਾਲ
ਇੰਚਾਰਜ।
ਚੰਨੀ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਤੁਹਾਡੇ ਤੋਂ। ਚੰਨੀ ਸਾਹਿਬ ਵੱਲੋਂ ਪੁੰਛ ਤੇ ਨਾ ਇੱਕ ਬਿਆਨ ਦਿੱਤਾ ਗਿਆ ਸੀ, ਉਹ ਕਹਿੰਦੇ ਬੀਜੇਪੀ ਦਾ ਸਟੰਟ ਹੈ, ਲਾਸ਼ਾਂ ਨਾਲ ਖੇਡਣਾ ਬੀਜੇਪੀ ਦਾ ਕੰਮ ਹੈ। ਉਹਦੇ ਤੇ ਈਸੀਆਈ ਨੇ ਰਿਪੋਰਟ ਮੰਗੀ ਸੀ, ਹੁਣ ਰਿਪੋਰਟ ਜਿਹੜੀ ਹੈ ਜਾ ਚੁੱਕੀ ਹੈ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ? ਲੱਗਦਾ ਹੈ ਇਸ ਮਾਮਲੇ ਤੋਂ ਕੋਈ ਕਾਰਵਾਈ ਹੋ ਸਕਦੀ ਹੈ?
ਦੇਖੋ, ਮੈਨੂੰ ਤਾਂ ਬੜੀ ਹੈਰਾਨੀ ਤੇ ਦੁਖਦਾਈ ਗੱਲ ਲੱਗੀ ਹੈ ਕਿ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚੰਨੀ ਹੋਰਾਂ ਨੇ ਕਿਹਾ ਕਿ ਫੌਜੀ ਸਟੰਟ ਕਰਦੇ ਆ। ਉਹ ਭਾਈ, ਫੌਜੀ ਬਰਫਾਂ ਵਿੱਚ ਮੁਸ਼ਕਲ ਹਾਲਾਤਾਂ ਵਿੱਚ ਪਹਿਰਾ ਦਿੰਦੇ ਆ ਤੇ ਰਾਤ ਨੂੰ ਆਪਾਂ ਸੌਂ ਪਾਉਂਦੇ ਹਾਂ ਤੇ ਇਹ ਦੇਸ਼ ਸੁਰੱਖਿਅਤ ਹੈ। ਇਸ ਦੇਸ਼ ਦੀ ਆਣ ਬਾਣ ਸ਼ਾਨ ਫੌਜ ਕਰਕੇ ਹੈ।
ਦੁਨੀਆ ਦੀ ਤੀਜੇ ਨੰਬਰ ਦੀ ਫੌਜ ਆ ਇਹ ਭਾਰਤ ਦੇਸ਼ ਦੀ। ਸੋ ਚੰਨੀ ਜੀ ਨੂੰ ਰਾਜਨੀਤੀ ਕਰਨ, ਪਰ ਰਾਜਨੀਤੀ ਵਿੱਚ ਫੌਜੀਆਂ ਨੂੰ ਇਸ ਤਰ੍ਹਾਂ ਲੈ ਕੇ ਆਉਣਾ ਜਾਂ ਉਹਨਾਂ ਨੂੰ ਸਟੰਟ ਕਹਿਣਾ, ਉਹਨਾਂ ਦੀ ਮੌਤ ਨੂੰ, ਉਹਨਾਂ ਦੀ ਕੁਰਬਾਨੀ ਬਲੀਦਾਨ ਨੂੰ ਸਟੰਟ ਕਹਿਣਾ, ਇਹ ਸਾਰੇ ਭਾਰਤ ਵਾਸੀਆਂ ਦੇ ਤੇ ਖਾਸ ਕਰਕੇ ਫੌਜੀਆਂ ਦੇ ਪਰਿਵਾਰਾਂ ਨੂੰ, ਦਿਲਾਂ ਨੂੰ ਠੇਸ ਪਹੁੰਚਾਈ।
ਅੱਛਾ, ਇੱਕ ਕੱਲ ਬੀਤੇ ਦਿਨੀਂ ਆਪਣੇ ਡਾਕਟਰ ਨਵਜੋਤ ਦਹੀਆ ਉਹਨਾਂ ਦੇ ਵੱਲੋਂ ਇੱਕ ਕੰਪਲੇਂਟ ਵੀ ਦਿੱਤੀ ਗਈ ਹੈ ਕਮਿਸ਼ਨਰ ਆਫਿਸ ਦੇ ਵਿੱਚ, ਜਿਸ 'ਚ ਤੁਹਾਡੇ ਨਾਮ ਦਾ ਵੀ ਜਿਹੜਾ ਜ਼ਿਕਰ ਕੀਤਾ ਗਿਆ। ਕਹਿੰਦੇ ਨੇ ਕਿ ਬੀਬੀ ਜਗੀਰ ਕੌਰ ਹੋਣਾਂ ਦੀ ਵੀਡੀਓ ਜਿਹੜੀ ਹੈ ਤੁਸੀਂ ਵੀ ਆਪਣੇ ਸੋਸ਼ਲ ਮੀਡੀਆ ਪੇਜ ਤੇ ਪਾਈ। ਉਹਨਾਂ ਕਿਹਾ ਕਿ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਿਵੇਂ ਦੇਖਦੇ ਹੋ?
ਕਾਰਵਾਈ ਤਾਂ ਜਿਹੜੇ ਸ਼ਰੇ ਬਾਜ਼ਾਰ ਇਹੋ ਜਿਹਾ ਹੀ ਕਰਤੂਤ ਕੀਤੀ ਹੈ ਜਿਸ ਬੰਦੇ ਨੇ, ਸਮਾਜਿਕ ਕਰਤੂਤ ਹੈ, ਸਮਾਜਿਕ ਬੁਰਾਈ ਹੈ ਕਿ ਇੱਕ ਔਰਤ, ਸਤਿਕਾਰਯੋਗ ਸਾਡੀ ਭੈਣ ਹੈ ਉਹ ਵੱਡੀ, ਉਹਦੇ ਮੂੰਹ ਨੂੰ ਕਿਸ ਤਰ੍ਹਾਂ ਹੱਥ ਲਗਾਇਆ ਗਿਆ, ਇਹਨੂੰ ਲੋਕਾਂ ਨੇ ਠੀਕ ਨਹੀਂ ਸਮਝਿਆ ਤੇ ਸਿਆਣੇ ਲੋਕਾਂ ਨੇ ਕਿਹਾ ਵੀ ਇਹ ਸਿਆਣਿਆਂ ਵਾਲੀ ਤੇ ਚੰਗੀ ਮਾਨਸਿਕਤਾ ਵਾਲੇ ਬੰਦੇ ਦੀ ਨਿਸ਼ਾਨੀ ਨਹੀਂ ਹੈ।
ਜਦੋਂ ਉਹ ਕਹਿੰਦੇ ਵੀ ਜਿਹੜੀ ਵੀਡੀਓ ਦਿਖਾਈ ਗਈ ਆ, ਉਹਨੂੰ ਕੱਟ ਵੱਢ ਕੇ ਚਲਾਇਆ ਗਿਆ, ਜਦੋਂ ਮੈਂ ਉਹਨਾਂ ਦੇ ਹੱਥ ਬੰਨ੍ਹ ਕੇ ਸਿਰ ਨੂੰ ਪਹਿਲਾਂ ਲਾਏ ਆ, ਉਹ ਕੀ ਸਕਦੇ
ਔਰ ਬੀਬੀ ਜਗੀਰ ਕੌਰ ਉਹਨਾਂ ਨੇ ਬਿਆਨ ਵੀ ਦੇ ਦਿੱਤਾ, ਉਹਨਾਂ ਨੇ ਵੀ ਸਪਸ਼ਟੀਕਰਨ ਦੇ ਦਿੱਤਾ ਇਹਦੇ ਤੇ ਕਿ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ ਜਾ ਰਹੀ ਹੈ।
ਤੇ ਹੁਣ ਤੁਸੀਂ ਇਹ ਵੀ ਗੱਲ ਸਮਝ ਲਓ ਕਿ ਇਹ ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ 'ਚ ਗਲਤੀ ਤਾਂ ਕੀਤੀ ਆ ਚਰਨਜੀਤ ਚੰਨੀ ਹੁਣਾਂ ਨੇ, ਜਿਹਦਾ ਬੁਰਾ ਮਨਾਇਆ ਲੋਕਾਂ ਨੇ, ਤੇ ਹੁਣ ਕਾਂਗਰਸ ਤੇ ਅਕਾਲੀ ਦਲ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਮਿੱਕ ਹੋ ਗਏ ਆ। ਸੋ ਗੱਲ ਸਮਝ ਲਓ ਕਿ ਹੁਣ ਜਿਹੜੀ ਤੁਸੀਂ ਉੱਥੇ ਹੀ ਸੀ ਸਾਰੇ, ਉਹਦੇ ਵਿੱਚੋਂ ਕੀ ਕੱਟਿਆ ਵੱਢਿਆ, ਕਿੰਨੇ ਵੱਢਿਆ, ਤੁਸੀਂ ਦੱਸ ਸਕਦੇ ਹੋ ਵੀ ਕੀ ਉਹ ਘਟਨਾ ਹੋਈ ਨਹੀਂ, ਵੀ ਜਾਂ ਉੱਥੇ ਹਾਜ਼ਰ ਨਹੀਂ ਸੀ ਚੰਨੀ ਜੀ, ਬੀਬੀ ਜੀ ਹਾਜ਼ਰ ਨਹੀਂ ਸੀ। ਚਲੋ ਇਹ ਤਾਂ ਹੁਣ ਇਲੈਕਸ਼ਨ ਦੀਆਂ ਗੱਲਾਂ ਆ, ਉਹਨਾਂ ਨੂੰ ਕਰ ਲੈਣ ਦਿਓ, ਲੇਕਿਨ ਜੋ ਉਹਨਾਂ ਨੇ ਕਰਤੂਤ, ਉਹਨਾਂ ਦੀ ਮਾਨਸਿਕਤਾ ਜਿਹੜੀ ਆ ਇੱਕ ਔਰਤ ਪ੍ਰਤੀ, ਉਹ ਚੰਨੀ ਜੀ ਦੀ ਗੰਦੀ ਮਾਨਸਿਕਤਾ ਸਾਹਮਣੇ ਆ ਚੁੱਕੀ ਹੈ।
ਉਹਨਾਂ ਦਾ ਕਹਿਣਾ ਕਿ ਵਿਰੋਧੀ ਹੱਕ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹੋ ਜਿਹੀ ਕੋਈ ਇੰਟੈਂਸ਼ਨ ਸੀ ਨਹੀਂ ਉਹਨਾਂ।
ਹਾਂ, ਇਹ ਗੱਲ ਉਹਨਾਂ ਨੇ ਉਦੋਂ ਵੀ ਕਹੀ ਸੀ ਜਦੋਂ ਇੱਕ ਆਈਏਐਸ ਮਹਿਲਾ ਅਧਿਕਾਰੀ ਨੂੰ ਅਸ਼ਲੀਲ ਤੇ ਗੰਦੇ ਮੈਸੇਜ ਭੇਜੇ ਸੀ। ਉਸ ਵੇਲੇ ਵੀ ਇਹੀ ਕਿਹਾ ਗਿਆ ਸੀ ਕਿ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਉਹ ਇੱਕ ਫੋਟੋ, ਇੱਕ ਪੋਸਟਰ ਲੱਗੇ ਪਿੱਛੇ ਜੇ ਕਾਂਗਰਸ ਵਾਲਿਆਂ ਨੇ ਲਵਾਏ ਆ, ਫੋਟੋ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਸੀ ਵੀ ਇਹ ਤਾਂ ਬਹੁਤ ਪੁਰਾਣੀ ਫੋਟੋ ਹੈ। ਸੋ ਇਹ ਅਕਸਰ ਚੰਨੀ ਜੀ ਇਦਾਂ ਦੇ ਭੱਦੇ ਵਿਵਾਦਾਂ 'ਚ ਕਿਉਂ ਰਹਿੰਦੇ ਆ? ਚੰਨੀ ਜੀ ਇਹਦਾ ਜਵਾਬ ਦੇਣ, ਚੰਨੀ ਜੀ ਨੂੰ ਜਵਾਬ ਦੇਣਾ ਚਾਹੀਦਾ ਹੈ ਵੀ ਜਲੰਧਰ 'ਚ ਤਾਂ ਬੜੇ ਜੈਂਟਲਮੈਨ ਪੋਲੀਟੀਸ਼ੀਅਨ ਹੁੰਦੇ ਸੀ, ਵੀ ਇਹ ਕਿੱਥੋਂ, ਮੈਂ ਹੁਣ ਕੀ ਕਹਾਂ, ਕਿੱਥੋਂ ਕਾਂਗਰਸ ਨੂੰ ਇਦਾਂ ਦਾ ਬੰਦਾ ਲੱਭ ਪਿਆ।
ਅੱਛਾ, ਇੱਕ ਲਾਸਟ ਸਵਾਲ ਹੈ, ਚੰਨੀ ਸਾਹਿਬ ਅਕਸਰ ਇਹ ਕਹਿੰਦੇ ਨੇ ਕਿ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਹੈ।
ਚੁੱਕੇ ਨੇ, ਐਮਪੀ ਵੀ ਰਹਿ ਚੁੱਕੇ ਨੇ, ਉਹ ਚਿੱਟੇ ਦਾ ਕਾਰੋਬਾਰ ਜਿਹੜੇ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਜੇ ਮੈਂ ਐਮਪੀ ਬਣ ਗਿਆ ਤੇ ਮੈਂ ਇਹ ਕੰਮ ਚੱਲਣ ਨਹੀਂ ਦੇਵਾਂਗਾ। ਅਕਸਰ ਉਹ ਵਿਧਾਇਕ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਦਾ ਵੀ ਨਾਮ ਲੈਂਦੇ ਨੇ ਕਿ ਉਹਨਾਂ ਦੇ ਵੱਲੋਂ ਚਿੱਟਾ ਵਿਕਾਇਆ ਜਾਂਦਾ, ਇੱਕ ਵੱਡੇ ਮੰਤਰੀ ਦੀ ਭੈਣ ਆਉਂਦੀ ਹੈ, ਉਹ ਪੈਸੇ ਦਾ ਬੈਗ ਭਰ ਕੇ ਇੱਥੋਂ ਲੈ ਕੇ ਜਾਂਦੇ ਨੇ।
ਦੇਖੋ, ਚੰਨੀ ਸਾਹਿਬ ਉਦੋਂ ਨਾ ਸਟੇਜ ਦੇ ਉੱਤੇ ਬਿਰਾਜਮਾਨ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਨਾ 4 ਹਫ਼ਤਿਆਂ ਦੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਚੰਨੀ ਸਾਹਿਬ ਵੀ ਕੋਲ ਖੜੇ ਸੀ ਤੇ 5 ਸਾਲ ਆਨੰਦ ਕੀਤਾ ਕਾਂਗਰਸ ਵਾਲਿਆਂ ਨੇ, ਵਿੱਚੇ ਚੰਨੀ ਜੀ ਨੇ ਕਰਪਸ਼ਨ ਕੀਤੀ, 5 ਸਾਲ ਮੰਤਰੀ ਬਣ ਕੇ ਪੈਸੇ ਖਾਧੇ ਤੇ ਹੁਣ ਉਹਨਾਂ ਨੂੰ ਨਸ਼ੇ ਚੇਤੇ ਆਉਣ ਡਏ। ਨਸ਼ਿਆਂ ਦੇ ਉੱਤੇ ਕਾਰਵਾਈ ਸਟਰੋਂਗ ਆਮ ਆਦਮੀ ਪਾਰਟੀ ਕਰ ਰਹੀ ਆ। ਵੱਡੇ ਵੱਡੇ ਗੈਂਗਸਟਰ, ਵੱਡੇ ਵੱਡੇ ਨਸ਼ਾ ਤਸਕਰ ਫੜ ਕੇ ਅੰਦਰ ਕਰ ਰਹੇ ਆ। ਤੁਸੀਂ ਦੇਖਿਓ, ਜਲੰਧਰ ਦੇ ਲੋਕ ਮੇਰੇ ਤੇ ਵਿਸ਼ਵਾਸ ਕਰਨ, ਅਸੀਂ ਬੈਠੇ ਹਾਂ ਸਰਦਾਰ ਬਲਕਾਰ ਸਿੰਘ ਜੀ, ਨਸ਼ੇ ਪੱਖੋਂ ਸਾਰਾ ਸਾਫ਼ ਕਰ ਦਿਆਂਗੇ ਜਲੰਧਰ। ਤੇ ਜਿਹੜਾ ਇਹਨਾਂ ਨੇ ਕਾਂਗਰਸ ਨੇ ਗੰਦ ਪਾਇਆ ਕਰਪਸ਼ਨ ਦਾ ਤੇ ਨਸ਼ੇ ਦਾ, ਉਹਨੂੰ ਸਾਫ਼ ਕਰਨ ਦੀ ਜ਼ਿੰਮੇਵਾਰੀ ਆਮ ਪਾਰਟੀ ਦੀ, ਅਸੀਂ ਕਰਕੇ ਦਿਖਾਵਾਂਗੇ।
ਅਜੇ
1000 ਰੁਪਏ ਨੂੰ ਲੈ ਕੇ ਬੜੀਆਂ ਚਰਚਾਵਾਂ ਹੋ
ਹੈਲੋ।
ਕਿ ਮਹਿਲਾਵਾਂ ਨੂੰ ਜਿਹੜੇ ਹਜ਼ਾਰ ਹਜ਼ਾਰ ਰੁਪਏ ਦੇ ਵਾਅਦੇ ਕੀਤੇ ਗਏ ਸੀ, ਵਿਰੋਧੀ ਇਹ ਵੀ ਤੰਜ ਕਰਦੇ ਨੇ, ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਵਾਅਦੇ ਪੂਰੇ ਨਹੀਂ ਕੀਤੇ।
ਦੇਖੋ, ਆਮ ਆਦਮੀ ਪਾਰਟੀ ਇੱਕ ਤਾਂ ਕਈ ਸਰਕਾਰਾਂ ਕਾਂਗਰਸ ਅਕਾਲੀ ਆਖਰ ਤੇ ਜਾ ਕੇ ਕੋਈ ਵਾਅਦਾ ਪੂਰਾ ਕਰਦੇ ਸੀ। ਜਿਹੜਾ ਹਰ ਪਰਿਵਾਰ ਦਾ 3000 ਰੁਪਈਆ ਮਹੀਨਾ ਮਾਫ ਕੀਤਾ, ਹਜ਼ਾਰ ਨਹੀਂ ਦਿੱਤਾ ਹਲੇ, ਪਰ 3000 ਦਿੱਤਾ ਉਹਦੇ ਬਦਲੇ, ਜਿਹਦਾ ਵਾਅਦਾ ਵੀ ਨਹੀਂ ਸੀ ਕੀਤਾ। ਪਰ ਉਹ ਜਿਹੜਾ ਹਜ਼ਾਰ ਦਾ ਵਾਅਦਾ ਆ, ਉਹ ਵੀ ਅਗਲੇ 2 ਮਹੀਨੇ 'ਚ ਭਗਵੰਤ ਸਿੰਘ ਮਾਨ ਦੀ ਸਰਕਾਰ ਪੂਰਾ ਕਰ ਰਹੀ ਹੈ। ਤੇ ਜਿਹੜੇ ਕਹਿੰਦੇ ਕਾਂਗਰਸੀ, ਇਹਨਾਂ ਨੂੰ ਪੁੱਛੋ ਵੀ ਤੁਸੀਂ ਕਰ ਸਕਦੇ ਆ? ਤੁਸੀਂ ਕਿਵੇਂ ਕਰੋਗੇ? ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਆ। ਅਸੀਂ ਕਰਕੇ ਦਿਖਾਵਾਂਗੇ ਅਗਲੇ 2 ਮਹੀਨੇ।